ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਮਹਿੰਦੀ ਦੀ, ਕਿਉਂਕਿ ਹਰੇਕ ਭੈਣ ਨੂੰ ਇਹ ਦਿੱਕਤ ਬਹੁਤ ਨੂੰ ਆਉਂਦੀ ਹੈ। ਮੈਨੂੰ ਵੀ ਦੱਸਿਆ ਹੋਇਆ ਡਾਕਟਰ ਨੇ ਵੀ ਕਿ ਕੈਮੀਕਲ ਵਾਲਾ ਕਲਰ ਨਹੀਂ ਲਾਉਣਾ ਤੁਸੀਂ, ਅਲਰਜੀ ਹੋ ਜਾਂਦੀ ਹੈ। ਜੇ ਆਪਾਂ ਹੱਥਾਂ ਵਾਲੀ ਮਹਿੰਦੀ ਲਾਉਣੀ ਹੈ ਤਾਂ ਉਹਦੇ ਨਾਲ ਆਪਣੇ ਵਾਲ ਲਾਲ ਹੋ ਜਾਂਦੇ ਨੇ। ਹੁਣ ਮੈਂ ਕਈ ਵਾਰ ਉਹ ਵਰਤ ਲਈ ਚੀਜ਼, ਮੈਂ ਤਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਅੱਜ ਜੀ ਆਪਾਂ ਹੱਥਾਂ ਵਾਲੀ ਮਹਿੰਦੀ ਨੂੰ ਕਾਲਾ ਕਿਵੇਂ ਕਰਨਾ, ਅੱਜ ਜੁੜੇ ਰਹੋ ਵੀਡੀਓ ਦੇ ਨਾਲ ਵੀ ਆਪਾਂ ਕੀ ਕੀ ਪਾਉਣੇ ਆ ਤੇ ਕੀ ਕੀ ਕਿੱਦਾਂ ਵਰਤਣੇ ਆ। ਚਲੋ ਜੀ, ਲਓ ਜੀ, ਆਪਾਂ ਨੇ ਲੈ ਲਿਆ ਇੱਕ ਕੌਲੀ ਚਮਚਾ, ਇੱਕ ਪਾਉਚ ਆਪਾਂ ਨੇ ਲੈ ਲਿਆ ਕੌਫੀ ਦਾ। ਜੇ ਤੁਹਾਡੇ ਕੋਲ ਖੁੱਲੀ ਹੈ ਤਾਂ ਅੱਧਾ ਚਮਚ ਵੀ ਲੈ ਸਕਦੇ ਹੋ। ਆਪਣਾ ਚਮਚਾ ਵੱਡਾ ਜੀ, ਇਹ ਅੱਧਾ ਕੁ ਚਮਚਾ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਥੋੜ੍ਹਾ ਜਿਹਾ ਪਾਣੀ। ਕੌਫੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਲਓ, ਕੌਫੀ ਆਪਣੀ ਘੁਲ ਗਈ। ਹੁਣ ਆਪਾਂ ਨੇ ਲੈ ਲੈਣੀ ਹੈ ਜੀ ਮਹਿੰਦੀ, ਜਿਹੜੀ ਆਪਾਂ ਹੱਥਾਂ ਤੇ ਲਾਉਂਦੇ ਹਾਂ ਉਹ ਮਹਿੰਦੀ ਲਵਾਂਗੇ ਆਪਾਂ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆਪਾਂ ਉਨੀ ਕੁ ਮਹਿੰਦੀ ਲੈ ਲੈਂਦੇ ਹਾਂ। ਲਓ ਜੀ, ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਪਾਣੀ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤਾਂ ਜੋ ਗੰਢਾਂ ਨਾ ਪੈਣ, ਆਪਾਂ ਚੰਗੀ ਤਰ੍ਹਾਂ ਮਹਿੰਦੀ ਨੂੰ ਮਿਕਸ ਕਰ ਲੈਣਾ। ਊਂ ਆਪਾਂ ਹੱਥਾਂ ਵਾਲੀ ਮਹਿੰਦੀ ਵੀ ਪਾ ਸਕਦੇ ਹਾਂ ਜੀ, ਪਰ ਮੇਰੇ ਕੋਲ ਹੱਥਾਂ ਵਾਲੀ ਨਹੀਂ ਤੀ, ਆਹ ਲਿਆਂਦੀ ਹੋਈ ਹੈ। ਇਹ ਵੀ ਲਾਲ ਹੀ ਕਰਦੀ ਆ ਵਾਲਾਂ ਨੂੰ, ਇਹ ਕਾਲਾ ਨਹੀਂ ਕਰਦੀ, ਲਾਲ ਲਾਲ ਕਰ ਦਿੰਦੀ ਆ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਪਾ ਕੇ ਆਪਾਂ ਚੰਗੀ ਤਰ੍ਹਾਂ ਮਹਿੰਦੀ ਨੂੰ ਜਿੱਦਾਂ ਦਾ ਲੇਪ ਬਣਾਉਣਾ ਉਵੇਂ ਦੀ ਘੋਲ ਲੈਂਦੇ ਹਾਂ। ਜੇ ਦਹੀਂ ਪਾ ਲਈਏ ਜੀ ਵਿੱਚ, ਫਿਰ ਛੇਤੀ ਘੁਲ ਜਾਂਦੀ ਆ ਥੋੜ੍ਹੀ ਜਿਹੀ।
ਲਓ ਜੀ, ਜਿਹੜੀ ਆਪਾਂ ਖੁੱਲੀ ਮਹਿੰਦੀ ਵੀ ਲੈ ਸਕਦੇ ਹਾਂ, ਪਰ ਖੁੱਲੀ ਮਹਿੰਦੀ ਮੇਰੇ ਕੋਲ ਨਹੀਂ, ਮੈਂ ਇਹੀ ਲਾਉਣੀ ਹੈ ਜੀ। ਇਹਦੇ ਨਾਲ ਵੀ ਲਾਲ ਵਾਲ ਹੁੰਦੇ ਨੇ, ਫਿਰ ਉਹ ਬੁਰੇ ਲੱਗੀ ਜਾਂਦੇ ਨੇ, ਕਿਉਂਕਿ ਜਿੱਥੇ ਜ਼ਿਆਦਾ ਧੌਲੇ ਨੇ ਉੱਥੇ ਤਾਂ ਬਹੁਤੇ ਹੀ ਲਾਲ ਹੋ ਜਾਂਦੇ ਨੇ, ਜਿੱਥੇ ਚੱਲ ਕੱਲਾ ਕੱਲਾ ਧੌਲਾ ਉੱਥੇ ਹਜੇ ਚੱਲ ਜਾਂਦਾ। ਹੁਣ ਆਪਾਂ ਇਹਦੇ ਵਿੱਚ ਕੀ ਕਰਨਾ ਜੀ, ਇੱਕ ਤਾਂ ਸਿੱਕਾਕਾਈ ਦਾ ਪਾਊਡਰ, ਇੱਕ ਸਿੱਕਾਕਾਈ ਦਾ ਪਾਊਡਰ, ਇੱਕ ਔਲੇ ਦਾ ਪਾਊਡਰ ਤੇ ਇੱਕ ਰੀਠਿਆਂ ਦਾ ਪਾਊਡਰ। ਇਹ ਤਿੰਨੇ ਅਲੱਗ-ਅਲੱਗ ਲੈਣੇ ਨੇ ਆਪਾਂ ਨੇ। ਇਹ ਅਲੱਗ-ਅਲੱਗ ਡੱਬੀਆਂ ਵੀ ਮਿਲਦੀਆਂ ਨੇ, ਪਰ ਮੈਨੇ ਇੱਕ ਡੱਬੀ ਮਿਕਸ ਮੰਗਾ ਲਈ। ਆਹ ਦੇਖੋ, ਔਲਾ, ਰੀਠਾ ਤੇ ਸਿੱਕਾਕਾਈ, ਤਿੰਨੇ ਚੀਜ਼ਾਂ ਦੀ ਇੱਕ ਮਿਕਸ ਡੱਬੀ ਮਿਲ ਗਈ। ਲਓ ਜੀ, ਇਹ ਤਿੰਨੇ ਚੀਜ਼ਾਂ ਦਾ ਮਿਕਸ ਪਾਊਡਰ ਆ, ਔਲਾ, ਸਿੱਕਾਕਾਈ ਤੇ ਰੀਠਾ। ਇਹਦਾ ਆਪਾਂ ਨੇ ਇੱਕ ਚਮਚਾ ਮਹਿੰਦੀ ਦੇ ਵਿੱਚ ਪਾ ਲੈਣਾ। ਅਲੱਗ-ਅਲੱਗ ਡੱਬੀਆਂ ਵੀ ਮਿਲ ਜਾਂਦੀਆਂ ਨੇ, ਪਰ ਆਪਾਂ ਨੇ ਇੱਕ ਮਿਕਸੇ ਲਿਆਂਦੀ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਹੁਣ ਇਹਨੂੰ ਆਪਾਂ 1 ਘੰਟੇ ਲਈ ਰੱਖ ਦਿੰਨੇ ਆ, ਤਾਂ ਜੋ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹੁਣ ਇਦਾਂ ਮਹਿੰਦੀ ਬਣਾਉਣ ਨਾਲ ਜਦ ਆਪਾਂ ਲਾਉਂਦੇ ਆ ਵਾਲਾਂ ਨੂੰ, ਵਾਲ ਬਿਲਕੁਲ ਕਾਲੇ ਹੋ ਜਾਂਦੇ ਨੇ, ਲਾਲ ਨਹੀਂ ਰਹਿੰਦੇ। ਮੈਂ ਵਰਤ ਕੇ ਦੇਖੀ ਹੈ ਭੈਣੇ, ਤਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜਿਹਦੇ ਕਿਸੇ ਦੇ ਮੇਰੀ ਭੈਣ ਦੇ ਧੌਲਾ ਵੀ ਜੇ ਲਾਲ ਵਾਲ ਨਹੀਂ ਰੱਖਣੇ, ਉਹ ਇਦਾਂ ਮਹਿੰਦੀ ਬਣਾ ਕੇ ਲਾ ਸਕਦੇ। ਬਹੁਤ ਵਧੀਆ ਰਿਜ਼ਲਟ ਹੈ ਇਹਦਾ, ਤਾਂ ਮੈਂ ਇਸ ਕਰਕੇ ਮੈਂ ਤੁਹਾਡੇ ਨਾਲ ਸ਼ੇਅਰ ਕਰੀ ਆ। ਆਪਾਂ ਨੂੰ ਡਾਕਟਰ ਬੰਦ ਕਰ ਦਿੰਦੇ ਨੇ ਜੀ, ਕੈਮੀਕਲ ਵਾਲੇ ਕਹਿ ਦਿੰਦੇ ਨੇ ਵੀ ਤੁਸੀਂ ਕਲਰ ਨਹੀਂ ਲਾਉਣੇ, ਤਾਂ ਤੁਸੀਂ ਇਸ ਤਰ੍ਹਾਂ ਮਹਿੰਦੀ ਬਣਾ ਕੇ ਲਾ ਸਕਦੇ ਹੋ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।